ਇੱਕ ਦਿਨ ਗੁਰੂ ਨਾਨਕ ਦੇਵ ਜੀ ਆਪਣੇ ਸਾਥੀਆਂ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਦੇ ਨਾਲ ਅਸਾਮ ਦੇ ਜੰਗਲਾਂ ਵਿੱਚੋਂ ਗੁਜ਼ਰ ਰਹੇ ਸਨ। ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਕਿਹਾ, ਗੁਰੂ ਜੀ, ਬੜੀ ਭੁੱਖ ਲੱਗੀ ਹੋਈ ਏ, ਮੈਂ ਖਾਣ ਦਾ ਪ੍ਰਬੰਧ ਕਰਕੇ ਆਉਂਦਾ ਹਾਂ। ਉਸੇ ਜੰਗਲ ਵਿੱਚ ਭਿਆਨਕ ਰਾਖਸ਼ ਪ੍ਰਵਿਰਤੀ ਵਾਲਾ ਭੀਲ ਰਹਿੰਦਾ ਸੀ, ਜੋ ਕਿ ਆਦਮਖੋਰ ਸੀ। ਉਸ ਆਦਮਖੋਰ ਦਾ ਨਾਮ ਕੋਡਾ ਸੀ। ਉਸਨੇ ਬਹੁਤ ਲੋਕਾਂ ਨੂੰ ਆਪਣੀ ਭੁੱਖ ਮਿਟਾਉਣ ਲਈ ਮਾਰਿਆ ਸੀ। ਇਸੇ ਕਾਰਨ ਉਸ ਰਸਤੇ ਤੇ ਕੋਈ ਵੀ ਗੁਜ਼ਰਦਾ ਨਹੀਂ ਸੀ। ਇੱਕ ਦਿਨ ਕੋਡਾ ਬੈਠਾ ਹੋਇਆ ਸੋਚ ਰਿਹਾ ਸੀ, ਇਨਸਾਨ ਦਾ ਮਾਸ ਖਾਧੇ ਕਿੰਨੇ ਦਿਨ ਹੋ ਗਏ ਹਨ। ਐਨੇ ਵਿੱਚ ਹੀ ਉਸ ਨੂੰ ਭਾਈ ਮਰਦਾਨਾ ਜੀ ਆਉਂਦੇ ਹੋਏ ਦਿਖਾਈ ਦਿੱਤੇ। ਬਹੁਤ ਹੱਸਣ ਲੱਗਾ ਤੇ ਜ਼ੋਰ ਨਾਲ ਬੋਲਿਆ, ਬਹੁਤ ਦਿਨਾਂ ਦਾ ਭੁੱਖਾ ਸੀ, ਅੱਜ ਮੇਰੀ ਭੁੱਖ ਦੂਰ ਹੋਏਗੀ। ਇਨਸਾਨ ਦਾ ਤਾਜ਼ਾ ਮਾਸ ਅੱਜ ਮੈਨੂੰ ਖਾਣ ਨੂੰ ਮਿਲੇਗਾ। ਉਸਨੇ ਭਾਈ ਮਰਦਾਨਾ ਜੀ ਨੂੰ ਬੰਦੀ ਬਣਾ ਲਿਆ ਅਤੇ ਤੇਲ ਗਰਮ ਕਰਨ ਲੱਗਾ। ਇਹ ਦੇਖ ਕੇ ਭਾਈ ਮਰਦਾਨਾ ਜੀ ਡਰ ਗਏ ਤੇ ਜ਼ੋਰ-ਜ਼ੋਰ ਨਾਲ ਗੁਰੂ ਜੀ ਦਾ ਸਿਮਰਨ ਕਰਨ ਲੱਗੇ। ਕੋਡਾ ਕਹਿੰਦਾ, ਜਿਸ ਨੂੰ ਵੀ ਯਾਦ ਕਰਨਾ ਹੈ ਤੇ ਅੱਜ ਕਰ ਲੈ, ਪਰ ਅੱਜ ਤੈਨੂੰ ਕੋਡਾ ਤੋਂ ਕੋਈ ਨਹੀਂ ਬਚਾ ਸਕਦਾ। ਭਾਈ ਮਰਦਾਨਾ ਜੀ ਗੁਰੂ ਜੀ ਦਾ ਸਿਮਰਨ ਕਰਦੇ ਰਹੇ। ਗੁਰੂ ਜੀ ਨੇ ਭਾਈ ਮਰਦਾਨਾ ਜੀ ਦੀ ਅਰਦਾਸ ਸੁਣ ਲਈ ਅਤੇ ਉਸੇ ਵੇਲੇ ਭਾਈ ਬਾਲਾ ਜੀ ਦੇ ਨਾਲ ਭਾਈ ਮਰਦਾਨਾ ਜੀ ਦੀ ਰੱਖਿਆ ਕਰਨ ਲਈ ਨਿਕਲ ਗਏ। ਕੋਡੇ ਨੇ ਜਦੋਂ ਹੋਰ ਦੋ ਇਨਸਾਨਾਂ ਨੂੰ ਉੱਥੇ ਵੇਖਿਆ ਤਾਂ ਬੜਾ ਹੀ ਖੁਸ਼ ਹੋਇਆ ਤੇ ਬੋਲਿਆ, ਅੱਜ ਮਜ਼ਾ ਹੀ ਆ ਗਿਆ, ਹੋਰ ਦੋ ਇਨਸਾਨ, ਅੱਜ ਤਾਂ ਬਹੁਤ ਮਾਸ ਖਾਣ ਨੂੰ ਮਿਲੇਗਾ। ਗੁਰੂ ਜੀ ਨੇ ਕੋਡਾ ਨੂੰ ਪੁੱਛਿਆ, ਤੁਸੀਂ ਕੌਣ ਹੋ ਤੇ ਕੀ ਚਾਹੁੰਦੇ ਹੋ? ਉਸਨੇ ਕਿਹਾ, ਮੇਰਾ ਨਾਮ ਕੋਡਾ ਹੈ ਅਤੇ ਮੈਨੂੰ ਬਹੁਤ ਜ਼ੋਰ ਦੀ ਭੁੱਖ ਲੱਗੀ ਹੋਈ ਹੈ। ਗੁਰੂ ਜੀ ਨੇ ਕਿਹਾ, ਤੁਸੀਂ ਭੋਜਨ ਕਰੋ, ਇਸ ਨੂੰ ਕੈਦੀ ਕਿਉਂ ਬਣਾਇਆ ਹੈ? ਕੋਡਾ ਕਹਿੰਦਾ, ਮੈਂ ਆਦਮਖੋਰ ਹਾਂ, ਸਿਰਫ ਇਨਸਾਨ ਦਾ ਮਾਸ ਖਾਂਦਾ ਹਾਂ। ਪਹਿਲਾਂ ਤਾਂ ਮੈਂ ਇਸ ਦਾ ਮਾਸ ਖਾਵਾਂਗਾ, ਫਿਰ ਤੁਹਾਡੇ ਦੋਨਾਂ ਦਾ ਵੀ ਮਾਸ ਖਾਵਾਂਗਾ। ਗੁਰੂ ਜੀ ਨੇ ਕਿਹਾ, ਉਸ ਦੀ ਜਗ੍ਹਾ ਪਹਿਲਾਂ ਤੁਸੀਂ ਮੈਨੂੰ ਖਾ ਲਓ। ਪਹਿਲਾਂ ਤਾਂ ਕੋਡਾ ਇਹ ਸੁਣ ਕੇ ਬਹੁਤ ਹੈਰਾਨ ਹੋਇਆ, ਪਰ ਫਿਰ ਬੋਲਿਆ, ਮੈਨੂੰ ਕੀ ਫਰਕ ਪੈਂਦਾ ਹੈ, ਮਰਨਾ ਤਾਂ ਤੁਹਾਨੂੰ ਤਿੰਨਾਂ ਨੂੰ ਹੀ ਹੈ, ਹੁਣ ਨਹੀਂ ਤਾਂ ਥੋੜ੍ਹੀ ਦੇਰ ਵਿੱਚ। ਪਰੰਤੂ ਜਿਵੇਂ ਹੀ ਗੁਰੂ ਜੀ ਦੇ ਚਰਨ ਉਬਲਦੇ ਹੋਏ ਤੇਲ ਵਿੱਚ ਪਏ ਤਾਂ ਤੇਲ ਸ਼ੀਤਲ ਪਾਣੀ ਵਾਂਗੂ ਠੰਡਾ ਹੋ ਗਿਆ। ਇਹ ਦੇਖ ਕੇ ਕੋਡਾ ਸਮਝ ਗਿਆ ਕਿ ਗੁਰੂ ਜੀ ਕੋਈ ਆਮ ਇਨਸਾਨ ਨਹੀਂ ਹੈ। ਉਸਨੇ ਹੱਥ ਜੋੜ ਕੇ ਮਾਫੀ ਮੰਗੀ ਅਤੇ ਅੱਗੇ ਦਾ ਸਾਰਾ ਜੀਵਨ ਗੁਰੂ ਜੀ ਦੀ ਭਗਤੀ ਵਿੱਚ ਬਤੀਤ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।